ਹਾਂਜੀ ਮਿੱਤਰੋ, ਅੱਜ ਆਪਣਾ ਹੋ ਗਿਆ ਗੀਜਰ ਖਰਾਬ। ਸੂਤ ਕਰਨ ਲੱਗਿਆ, ਕੱਲ੍ਹ ਨਹਾਉਣ ਲੱਗਿਆ ਤੇ ਨਹਾਉਣ ਲੱਗਿਆ ਸੀਗਾ ਤੇ ਮੈਂ ਗੀਜਰ ਛੱਡ ਲਈਏ, ਚੱਲਿਆ ਹੀ ਨਹੀਂ ਯਾਰ, ਸੁੱਚ ਛੱਡਦੇ ਸੀਗੇ, ਚੱਲਦਾ ਹੀ ਨਹੀਂ। ਮਾੜੀ ਮਾੜੀ ਲਾਈਟ ਆਈ ਜਾਂਦੀ ਵਿੱਚ, ਮਾੜੀ ਮੋਟੀ ਲਾਈਟ ਆਉਂਦੀ ਆ, ਤਾਂ ਚੜ੍ਹਨਾ ਪੈਣਾ। ਤੇ ਜੁਗਾੜ ਲਾਇਆ ਵੀ ਇੱਥੇ ਆਹ ਜੋੜ ਪਿਆ, ਇੱਥੇ ਚੜਾਂਗੇ ਹੁਣ ਆਪਾਂ, ਤਾਂ ਚੜ੍ਹਦੇ ਹਾਂ। ਯਾਰ ਇਹ ਜੋੜ ਇੱਧਰ ਬਲਬ ਵੀ ਨਹੀਂ ਜਗਦੇ ਇਹਦੇ ਯਾਰ, ਪਤਾ ਨਹੀਂ ਕੀ ਚੱਕਰ ਪੈ ਗਿਆ। ਤਰ੍ਹਾਂ ਲੱਗਿਆ ਪਿਆ, ਕਰਦੇ ਹਾਂ ਆਪਾਂ ਤਾਂ ਚੜ੍ਹ ਕੇ ਵੇਹਨੇ ਹਾਂ, ਉੱਠੀ ਉੱਤੇ ਨਹੀਂ ਵੀ ਚੱਲਦਾ। ਆਹ ਦੇਖੋ ਮੋਬਾਇਲ ਦਾ ਹਾਲ ਕੀ ਹੈ, ਪਿੱਛੋਂ ਬਾਡੀ ਲਾਹ ਕੇ ਵੀਡੀਓ ਬਣਾਈ ਜਾਂਦਾ। ਕਰ ਦਿਓ ਯਾਰ ਸਪੋਰਟ, ਮੋਬਾਇਲ ਜੋਗਰੇ ਤਾਂ ਹੋ ਜਾਈਏ। ਕੈਮਰੇ ਸਾਫ਼ ਆ ਤੇ ਪਿੱਛੇ ਬਾਡੀ ਲਾਈ ਬਿਨਾਂ ਕੈਮਰੇ ਚੱਲੀ, ਸਣੇ ਕੈਮਰੇ ਹੋਏ ਚਪੇਟਾਂ ਪੈ ਜਾਣੀਆਂ। ਤੇ ਆਪਾਂ ਚੱਲੇ ਹਾਂ, ਆਪਾਂ ਤਾਂ ਚੱਲਦੇ ਹਾਂ ਵੀ। ਇੱਧਰ ਦੀ ਚੜ੍ਹਿਆ ਹੀ ਨਹੀਂ ਜਾਂਦਾ, ਕੋਈ ਥਾਂ ਹੀ ਹੈ ਨਹੀਂ ਚੜ੍ਹਨ ਨੂੰ। ਤੇ ਅੰਦਰ ਚੱਲਦੇ ਹਾਂ ਆਪਾਂ ਹੁਣ। ਪੌੜੀਆਂ ਤੋਂ ਦੀ ਜਾ ਕੇ ਉੱਪਰ ਦੀ। ਚਲੋ ਜੀ ਮਿੱਤਰੋ, ਖੋਲ੍ਹੋ ਆਪਣਾ ਕੰਮ। ਦੇਖੋ ਮਿੱਤਰੋ, ਆ ਗਏ ਆਪਾਂ ਉੱਪਰ। ਦਰਖਤ ਹੀ ਦਰਖਤ ਹੋਏ ਖੜ੍ਹੇ ਲੋਕਾਂ ਦੇ ਸਾਰਿਆਂ ਦੇ। ਦੇਖੋ ਵੀ ਮਿੱਤਰੋ, ਉੱਥੇ ਤਾਂ ਆਪਣਾ ਪ੍ਰੋਬਲਮ ਹੋ ਸਕਦੀ ਹੈ। ਉਹ ਪੈਪ ਵਲੇਟੀ ਆ, ਖਿੱਚ ਕੇ ਰੱਖੋ ਆਪਣਾ ਕੰਮ ਸਾਰੇ। ਉਹ ਬੈਠੀ ਆਪਣੀ ਮੱਝ ਕਮਰੇ। ਇੱਧਰੋਂ ਆ ਕੇ ਆਪਾਂ ਜੋੜ ਕੋਲੇ ਤੇ ਹੁਣ ਵੇਹਨੇ ਆ ਕਿੱਥੇ ਨੁਕਸ ਹੈ ਯਾਰ ਇਹਦੇ, ਕਿੱਥੇ ਹੀ ਨੁਕਸ ਪੈ ਗਿਆ ਅੰਦਰ। ਲਾਈਟ ਲੂਟ ਤਾਂ ਅੰਦਰ ਆਉਂਦੀ ਆ, ਇੱਥੇ ਕਿਤੇ ਨੁਕਸ ਪੈ ਗਿਆ ਯਾਰ। ਆਹ ਜੋੜ ਜਿਹਾ ਵੀ ਵੇਖਣਾ ਪਊਗਾ। ਲਾਈਟ ਨਹੀਂ ਆਉਂਦੀ ਇੱਥੇ, ਆ ਜੱਬ ਪੈ ਜਾਂਦਾ ਇਹਦਾ। ਜਿੰਨੇ ਵੀ ਜੋੜ ਜਿਹੇ ਵਲੇਟੇ ਸਾਰੇ ਖਤਮ ਹੋਏ ਪਏ ਆ।
ਬਿਜਲੀ ਦੀਆਂ ਤਾਰਾਂ ਨੂੰ ਹੱਥ ਲਾਉਣਾ ਕਿਹੜਾ ਸੌਖਾ ਹੈ। ਪਤਾ ਨਹੀਂ ਕੀ ਹੋਈ ਜੁਗਾੜ ਖਾਨਾ। ਮਸਾਂ ਲਾਇਆ ਸੀ ਜੁਗਾੜ ਖਾਨਾ ਜਿਹਾ, ਉਵੇਂ ਹੀ ਪਿਆ। ਇੱਥੋਂ ਲੱਗਦਾ ਸਹੀ ਹੋਊਗਾ। ਪਹਿਲਾਂ ਤਾਂ ਲਾਇਆ ਸੀ, 1.5-2 ਸਾਲ ਹੋ ਗਏ ਲੱਗਦੇ ਨੂੰ। ਦੂਜੀ ਤਾਰ ਕਿੱਥੇ ਆ ਯਾਰ, ਜਿਹੜੀ ਨੀਲੀ ਆਂਦੀ ਹੈ? ਤੇ ਇੱਕ ਤਾਰ ਤਾਂ ਆ ਰਹੀ। ਕਈ ਵਾਰ ਇੱਥੋਂ ਹੀ ਹੋ ਜਾਂਦਾ ਕੁਛ। ਆਹ ਤਾਰ ਪਤਾ ਨਹੀਂ ਕਿਵੇਂ ਚੱਲਦੀ ਹੈ ਕਿ ਨਹੀਂ ਯਾਰ। ਵਾਰ ਵਾਰ ਉੱਤੇ ਚੜ੍ਹਨਾ ਕਰਨਾ ਔਖਾ ਲੱਗਦਾ। ਆਪਾਂ ਜੁਗਾੜ ਬਣਾਇਆ ਹਾਂ ਲਾਈਟ ਚੈੱਕ ਕਰਨ ਨੂੰ। ਹੁਣ ਵੇਹਣੇ ਆ ਇੱਥੇ ਕਿੱਥੋਂ ਤੱਕ ਲਾਈਟ ਆਉਂਦੀ ਹੈ ਕਿ ਨਹੀਂ ਆਉਂਦੀ। ਇੱਥੇ ਜੋੜ ਤੇ ਲਾਈਟ ਜੇ ਆਉਂਦੀ ਹੈ, ਫਿਰ ਅੰਦਰ ਖਰਾਬ ਆ ਪਲੱਗ। ਤੇ ਹੁਣ ਆਪਾਂ ਲਾ ਕੇ ਵੇਹਣੇ ਆ, ਤੈਨੂੰ ਦਿਖਾਉਣੇ ਆ ਨਾਲੇ ਜਗਦਾ ਕਿ ਨਹੀਂ ਇਹ। ਦੇਖਿਓ ਹੁਣ ਜਗੂਗਾ ਇਹ ਕਿ ਨਹੀਂ ਜਗਦਾ। ਤੇ ਇਹਨੂੰ ਬਾਹਰ ਪੇੜ ਕੇ ਹੁਣ ਮਿੱਤਰੋ ਵੇਖੋ ਹੁਣ। ਇੱਕ ਤਾਂ ਨਾਲ ਹੀ ਲੱਗੀ ਜਾਂਦਾ। ਦੇਖੋ ਮਿੱਤਰੋ, ਜਗ ਪਿਆ।
ਤਾਂ ਲਾਏ ਇੱਥੇ ਜੋੜ ਲਾਏ ਤੋਂ। ਇੱਥੇ ਜਗ ਪਿਆ ਹੁਣ ਇਹ, ਮਤਲਬ ਕਿ ਗਾਂਹ ਨਹੀਂ ਜਾ ਰਹੀ, ਗਾਂਹ ਵੀ ਨਹੀਂ ਆਉਣਾ ਆਪਾਂ। ਨਿਕਲ ਜਾ, ਨਿਕਲ ਗਈ। ਆਪਾਂ ਇੱਥੇ ਚਲਾ ਕੇ ਵੇਹਣੇ ਇਸ ਪਲੱਗ 'ਚ ਵੀ ਉੱਥੋਂ ਤਾਰ ਇੱਥੋਂ ਤੱਕ ਆਉਂਦੀ ਹੈ। ਇਹਨੂੰ ਸਿੱਧੀਆਂ ਕਰ ਲਗੇ, ਸਿੱਧੀਆਂ ਕਰਕੇ ਤੇ ਲਾ ਕੇ ਵੇਹਣੇ ਵਿੱਚ ਕੀ ਬਣਦਾ। ਹੁਣ ਆਪਾਂ ਇੱਥੇ ਲਾ ਦਿੰਦੇ ਇਹਨਾਂ ਨੂੰ। ਲੈ ਲਾ ਤੀਆਂ ਮਿੱਤਰੋ, ਕੁਛ ਨਹੀਂ ਹੋ ਰਿਹਾ, ਜਗ ਹੀ ਨਹੀਂ ਰਿਹਾ। ਇਹਦਾ ਮਤਲਬ ਕਿ ਇਹਦੇ ਵਿੱਚ ਖਰਾਬੀ ਹੈ ਇੱਥੇ। ਆਪਾਂ ਇਹਨੂੰ ਹੁਣ ਖੋਲ੍ਹ ਕੇ ਵੇਖਦੇ ਹਾਂ ਕੀ ਨੁਕਸ ਹੈ ਇਹਦੇ ਅੰਦਰ। ਇੱਥੇ ਨੁਕਸ ਪੈ ਗਿਆ ਕੋਈ ਜਾਂ ਫਿਰ ਹੈਗਾ ਗੀਜ਼ਰ ਦੇ ਵਿੱਚ ਨੁਕਸ। ਇੱਥੇ ਦੋ ਕੰਮ ਹੀ ਹੋਣਗੇ ਹੁਣ ਤਾਂ ਇੱਥੇ। ਜੇ ਇੱਥੇ ਲਾਈਟ ਹੀ ਨਹੀਂ ਆ ਰਹੀ, ਫਿਰ ਇਸ ਤੋਂ ਗਾਂਹ ਕੀ ਚੱਲੂਗਾ? ਇਹਦੇ ਵਿੱਚ ਵੇਹਣੇ ਕੀ ਸਿਸਟਮ ਹੋਇਆ ਪਿਆ। ਲਓ ਜੀ ਮਿੱਤਰੋ, ਆਪਾਂ ਖੋਲ੍ਹ ਤਾ ਜੁਗਾੜ ਤੇ ਇੱਥੇ ਵੇਹਣੇ, ਇੱਥੇ ਤਾਂ ਸਹੀ ਹੈ ਕੰਮ ਯਾਰ, ਲਾਈਟ ਅੱਗੇ ਆ ਨਹੀਂ ਰਹੀ। ਲਾਈਟ ਅੱਗੇ ਆ ਨਹੀਂ ਰਹੀ, ਕੀ ਕਰਕੇ ਹੋਣਾ? ਜਾਂ ਤਾਂ ਆਹ ਤਾਰ ਸੜ ਗਈ ਯਾਰ, ਲੱਗਦਾ ਕੱਚੀ ਆਹ। ਮੈਨੂੰ ਤਾਂ ਆਪ ਐਂ ਲੱਗਦਾ ਕੱਚੀ ਤਾਰ ਸੜ ਗਈ ਹੈ। ਜਾਂ ਵੇਹਣੇ ਚਲਾ ਕੇ ਕੀ ਬਣਦਾ। ਕੱਚੀ ਤਾਰ ਸਿੱਧਾ ਡਾਇਰੈਕਟ ਹੀ ਕਰ ਦਿੰਦੇ ਹਾਂ, ਬੰਦ ਹੀ ਨਹੀਂ ਕਰਿਆ ਕਰਦੇ, ਜੇ ਚੱਲੀ ਜਾਇਆ ਕਰੂ। ਹੁਣੇ ਪਤਾ ਲੱਗ ਜੂ ਚੱਲਦੀ ਕਿ ਨਹੀਂ। ਇੱਥੇ ਲਾਈਟ ਆਉਂਦੀ ਹੈ ਕਿ ਨਹੀਂ ਇਹ 'ਚ। ਬਲਬ ਨੂੰ ਕਿੱਥੇ ਟੰਗੀਏ? ਇੱਥੇ ਪਤਾ ਵੀ ਲੱਗਣਾ ਨਾਲ ਨਾਲ ਬਲਬ ਦਾ। ਬਲਬ ਨੂੰ ਟੰਗ ਇਹਦੇ ਵਿੱਚ ਟੰਗ ਤਾਂ ਆਪਾਂ ਇੱਥੇ ਵੀ ਇੱਧਰ ਲਾ ਕੇ। ਵਾਕਈ ਲਾਈਟ ਆਉਂਦੀ ਹੈ ਕਿ ਨਹੀਂ ਆਉਂਦੀ ਇੱਧਰ ਲਾਈਟ? ਲੱਗ ਹੀ ਨਹੀਂ ਰਿਹਾ ਯਾਰ ਛੇਤੀ ਕਿਤੇ। ਇੱਥੇ ਲਾਈਟ ਆਉਂਦੀ ਨਹੀਂ ਯਾਰ, ਉੱਥੇ ਆਈ ਜਾਂਦੀ ਹੈ। ਚੱਕਰ ਕੀ ਹੈ ਯਾਰ? ਲੈ, ਇੱਥੇ ਚੱਲ ਹੀ ਨਹੀਂ ਰਿਹਾ ਬਲਬ। ਇੱਥੇ ਲੱਗੀਆਂ ਪਈਆਂ। ਅਬ ਕਿਆ ਕरें?
ਮੁਸ਼ਕਲ ਹੈ ਯਾਰ। ਹੁਣ ਇਹਨੂੰ ਖੋਲ੍ਹਣਾ ਪੈਣਾ, ਤਾਰਾਂ ਤੂਰਾਂ ਇਹਦੀਆਂ। ਇੱਧਰ ਵੇਹਣੇ ਆਪਾਂ ਮਿੱਤਰੋ, ਆਪਾਂ ਖੋਲ੍ਹਤਾ ਪਲੱਗ ਆ ਤੇ ਲਾ ਕੇ ਵੇਹਣੇ, ਤਾਰਾਂ ਛਿੱਲੀਆਂ ਸੀ, ਕੀ ਬਣਦਾ ਹੁਣ ਇਹਦਾ। ਤਾਰਾਂ ਦੋਵਾਂ ਤੋਂ ਪਤਾ ਲੱਗ ਜੂ ਚੱਲਦਾ ਕਿ ਨਹੀਂ ਇੱਥੇ। ਲਾਈਟ ਆ ਨਹੀਂ ਰਹੀ ਮਿੱਤਰੋ ਯਾਰ, ਇਸ ਤੋਂ ਅੱਗੇ ਲਾਈਟ ਨਹੀਂ ਆ ਰਹੀ। ਜਾਂ ਤਾਂ ਕੋਈ ਤਾਰ ਤੂਰ ਟੁੱਟ ਗਈ। ਲਾਈਟ ਨਹੀਂ ਆ ਰਹੀ ਅੱਗੇ। ਚਲੋ ਵੇਖਦੇ ਹਾਂ ਕੀ ਬਣਦਾ। ਮਿੱਤਰੋ, ਜਾਗੀ ਪਈ ਤੇ ਕੰਮ ਕਰ ਹੀ ਗਿਆ ਆਈਡੀਆ। ਜਾਗ ਪਿਆ, ਮਸਾਂ ਚੱਲਿਆ। ਇੱਥੇ ਵੀ ਪ੍ਰੋਬਲਮ ਸੀ ਮਾੜੀ ਮੋਟੀ, ਉੱਧਰ ਸੀ, ਉੱਥੇ ਨਹੀਂ ਪਹਿਲਾਂ ਚੱਲੀ, ਉੱਥੋਂ ਸਾਰਾ ਸੈੱਟ ਕੀਤਾ ਤੇ ਆਹ ਜੋੜ ਜਿਹਾ ਲਾਇਆ, ਫਿਰ ਚੱਲੀ ਹੈ। ਚਲੋ ਹੁਣ ਕੱਸ ਦਿੰਦੇ ਹਾਂ ਦੂਰੀ ਵਾਰ ਫਿਰ। ਮਿੱਤਰੋ, ਕੰਮ ਚੱਲ ਪਿਆ, ਸਾਰਾ ਕੁਛ ਕੱਸਤਾ, ਪੂਰਾ ਕੰਮ ਹੋ ਗਿਆ ਓਕੇ। ਹੁਣ ਆਪਾਂ ਇਹਨੂੰ ਇੱਥੇ ਕੱਸ ਦਿੰਦੇ ਹਾਂ ਨਾਟ ਪਾ ਕੇ।